ਤੇ ਪੰਜਾਬ ਸਰਕਾਰ ਦੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਸਦਨ 'ਚ ਬਹਿੰਦੀਆਂ ਨੇ, ਅਸੈਂਬਲੀ 'ਚ, ਸੈਂਟਰ ਨੂੰ ਮੈਸੇਜ ਨਹੀਂ ਦੇ ਸਕਦੀਆਂ ਸੀ ਇੱਕ ਮਤਾ ਪਾ ਕੇ ਕਿ ਚੰਡੀਗੜ੍ਹ ਜਾਂ ਯੂਨੀਵਰਸਿਟੀ ਇਹਦੇ ਵੱਲ ਮਾੜੀ ਜਿਹੀ ਵੀ ਟੇਢੀ ਨਜ਼ਰ ਕੀਤੀ ਤਾਂ ਅਸੀਂ ਐਗਜ਼ੀਕਿਊਟਿਵ ਆਰਡਰ ਪਾਸ ਕਰਾਂਗੇ। ਐਗਜ਼ੀਕਿਊਟਿਵ ਆਰਡਰ ਮੀਨ ਕਿ ਕੋਈ ਵੀ ਕੇਂਦਰੀ ਏਜੰਸੀ ਜਾਂ ਕੋਈ ਵੀ ਚੀਜ਼ ਅਸੀਂ ਪੰਜਾਬ 'ਚ ਦਾਖਲ ਨਹੀਂ ਹੋਣ ਦੇਵਾਂਗੇ ਜੇ ਚੰਡੀਗੜ੍ਹ ਜਾਂ ਯੂਨੀਵਰਸਿਟੀ ਵਾਲੇ ਝੱਕ।
Bhagwant Mann ਕਹਿੰਦੇ ਨੇ ਕਿ BBMB ਵੀ ਸਾਡਾ, ਪੰਜਾਬ ਦੇ ਪਾਣੀਆਂ ਤੇ ਹੱਕ ਵੀ ਸਾਡਾ, ਚੰਡੀਗੜ੍ਹ ਵੀ ਸਾਡਾ। ਉਹ ਕਹਿੰਦੇ ਸਾਡਾ ਹੱਕ ਤਾਂ ਖੋਹ ਹੀ ਨਹੀਂ ਸਕਦੇ।
ਲਾਹਨਤੀ ਗੱਲ ਹੈ। ਹੱਕ ਸਾਡਾ BBMB ਜੋ 5 ਲੱਖ ਏਕੜ ਕਿੱਲਾ ਡੁੱਬਿਆ ਹੈ, ਜੋ 1996 ਪਿੰਡਾਂ ਦਾ ਬੁਰਾ ਹਾਲ ਹੋਇਆ ਹੈ, ਉਹ BBMB ਤੇ ਆ ਆਪਣਾ ਜਿਹੜਾ ਰਣਜੀਤ ਡੈਮ ਕਰਕੇ ਹੋਇਆ। ਕਲੈਰਿਟੀ ਹੈ, ਧੱਕਾ ਹੈ, ਇਹ ਨਹੀਂ ਕਰ ਰਹੇ ਜਾਣਬੁੱਝ ਕੇ। ਉਹਨਾਂ ਦੀ ਇੱਛਾ, ਉਹਨਾਂ ਦੀ ਹਾਰਦਿਕ ਕੋਸ਼ਿਸ਼ ਇਹ ਹੈ ਕਿ ਯੂਨੀਵਰਸਿਟੀ ਨੂੰ ਕਾਬੂ ਕਰੀਏ। ਕਿ ਜਦੋਂ ਨੋਟੀਫਿਕੇਸ਼ਨ ਰੱਦ ਹੋ ਗਈ ਹੈ, ਉਹ ਵੀ ਚੌਥੀ ਨੋਟੀਫਿਕੇਸ਼ਨ 'ਚ, ਫਿਰ ਸ਼ਡਿਊਲ ਕਿਉਂ ਨਹੀਂ ਅਨਾਉਂਸ ਹੋ ਰਿਹਾ?
ਜਿਹੜਾ ਚੰਡੀਗੜ੍ਹ ਨੂੰ UT ਬਣਾਉਣ ਦਾ, ਹਾਲਾਂਕਿ ਇਸ ਸੈਨੇਟ ਚੋਣਾਂ ਦੇ ਮਸਲੇ ਤੋਂ ਪਹਿਲਾਂ ਹੀ ਪੰਜਾਬੀ ਇਹ ਕਹਿੰਦੇ ਨੇ ਕਿ ਸਾਨੂੰ ਪੂਰਨ ਹੱਕ ਜਿਹੜਾ ਚੰਡੀਗੜ੍ਹ ਦਾ ਦਿੱਤਾ ਜਾਵੇ।
ਇਹ ਆਂਹਦੇ ਤੁਸੀਂ ਯੂਨੀਵਰਸਿਟੀ ਨੂੰ ਰੋਂਦੇ ਆ, ਅਸੀਂ ਤੁਹਾਡਾ ਚੰਡੀਗੜ੍ਹ ਹੀ ਲੈ ਜਾਣਾ। ਔਰ ਇਹ ਕਹਿ ਰਹੇ ਨੇ ਇਹਨਾਂ ਦੇ BJP ਦੇ ਪ੍ਰਧਾਨ ਮਿਸਟਰ ਜਾਖੜ, ਬਹੁਤ ਸਮਝਦਾਰ ਬੰਦੇ ਨੇ, ਇਹ ਜੀ ਭਰਮ ਪੈਦਾ ਕੀਤਾ ਜਾ ਰਿਹਾ। ਇਹ ਭਰਮ ਕਿਹਨੇ ਪੈਦਾ ਕੀਤਾ ਹੈ? ਕਹਿੰਦੇ ਐਕਸਪਲੇਨ। ਇਹ ਭਰਮ ਕੀਤਾ ਤੁਹਾਡੀ ਸੈਂਟਰ ਗਵਰਨਮੈਂਟ ਨੇ। ਔਰ ਕੀ ਮੈਨੂੰ ਇਹ ਦੱਸਣਗੇ? ਇਹ ਆਂਹਦੇ ਜੀ ਮੈਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ BJP ਵਾਲਿਆਂ ਨੂੰ। ਤੇ ਇਹ ਜੀ ਪਾਰਟੀ 'ਚ ਕਰ ਕੀ ਰਹੇ ਨੇ ਫਿਰ, ਜਿਹੜੇ ਪੰਜਾਬ ਬਾਰੇ ਐਡਾ ਡਿਸੀਜਨ ਲੈਣ ਜਾ ਰਹੇ ਆ ਤੇ ਇਹਨਾਂ ਦੇ ਪ੍ਰਧਾਨ ਨੂੰ ਪੁੱਛਦੇ ਨਹੀਂਗੇ?
ਤਾਂ ਕਹਿੰਦੇ ਕਿ ਅਸੀਂ ਹਰ ਵਕਤ ਪੰਜਾਬ ਨਾਲ ਖੜੇ ਹਾਂ।
ਤੇ ਫਿਰ ਇਹ ਭਰਮ ਕਿਵੇਂ ਪੈਦਾ ਹੋ ਗਿਆ ਇਹਨਾਂ ਦੇ ਕਹਿਣ ਮੁਤਾਬਕ? ਆਂਹਦੇ ਜੀ ਚੰਡੀਗੜ੍ਹ ਦੇ ਵਾਸੀਆਂ ਤੋਂ ਪੁੱਛਿਆ ਜਾਊਗਾ। ਚੰਡੀਗੜ੍ਹ ਦੇ ਵਿੱਚ 75 ਤੋਂ 80% ਲੋਕ ਨਾਨ ਪੰਜਾਬੀ ਨੇ। ਉਹਨੂੰ ਇੱਕ ਗੱਬਰ ਦਾ ਡਾਇਲੌਗ ਸੀ ਨਾ, "गब्बर के ताप से तुम्हें कौन बचा सकता है, खुद गब्बर।" ਇਹ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਸੈਂਟਰ ਵਾਲਿਆਂ ਤੋਂ ਬਚਣਾ ਹੈ ਤਾਂ ਸਾਡੇ ਨਾਲ ਲੱਗ ਜਾਓ, ਪੰਜਾਬ 'ਚ ਵੀ ਸਾਨੂੰ ਬਣਾ ਦਿਓ। ਆ ਇਹਨਾਂ ਦਾ ਮੈਸੇਜ।
ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਅੱਜ ਯੂਨੀਵਰਸਿਟੀ ਨੂੰ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ, ਯਾਨੀ ਕਿ ਪੇਪਰ ਪੋਸਟਪੋਨ ਕਰਨ ਦੀ ਗੱਲ। ਪਹਿਲਾਂ ਪ੍ਰਸ਼ਾਸਨ ਅੜ ਜਾਂਦਾ, ਪਰ ਵਿਦਿਆਰਥੀਆਂ ਦਾ ਇਕੱਠ ਦੇਖ ਕੇ ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਪਿੱਛੇ ਮੁੜਨਾ ਪੈਂਦਾ ਤੇ ਅੱਜ ਯੂਨੀਵਰਸਿਟੀ ਖੁਦ ਪ੍ਰਸ਼ਾਸਨ ਦੇ ਵੱਲੋਂ ਬੰਦ ਕੀਤੀ ਜਾਂਦੀ ਹੈ। ਪਰ ਵਿਦਿਆਰਥੀ ਇਸ ਗੱਲ ਦੇ ਉੱਪਰ ਅੜੇ ਹੋਏ ਨੇ, ਜੇ ਜਦੋਂ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਉਦੋਂ ਤੱਕ ਇਹ ਮੋਰਚਾ ਜਾਰੀ ਰਹੇਗਾ। ਇਸ ਮੋਰਚੇ ਦੇ ਵਿੱਚ ਸਾਡੇ ਨਾਲ ਬਾਈ ਅਮਿਤੋਜ ਮਾਨ ਮੌਜੂਦ ਨੇ, ਹਰ ਵਕਤ ਪੰਜਾਬ ਨੂੰ ਲੈ ਕੇ ਪੰਜਾਬ ਦੀ ਗੱਲਬਾਤ ਕਰਦੇ ਰਹਿੰਦੇ ਨੇ। ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਕਿਸ ਤਰੀਕੇ ਦੇਖਦੇ ਹੋ ਕਿ ਪਹਿਲਾਂ ਜਿਹੜਾ ਕੇਂਦਰ ਸਰਕਾਰ ਨੇ ਸੈਨੇਟ ਭੰਗ ਕੀਤੀ, ਪਰ ਉਸ ਤੋਂ ਬਾਅਦ ਸੈਨੇਟ ਬਹਾਲ ਕਰਤੀ। ਰੌਲਾ ਵਿਦਿਆਰਥੀ ਕਹਿੰਦੇ ਨੇ ਕਿ ਜਦੋਂ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਉਦੋਂ ਤੱਕ ਅਸੀਂ ਮੋਰਚਾ ਜਾਰੀ ਰੱਖਾਂਗੇ। ਪਹਿਲਾਂ ਵਿਦਿਆਰਥੀਆਂ ਨੇ ਪਹਿਲਾਂ 17 18 ਦਾ ਜਿਹੜਾ ਪੇਪਰ ਹੁੰਦਾ ਉਹ ਪੋਸਟਪੋਨ, ਫਿਰ ਅੱਜ 26 ਦਾ, ਕਿ ਇਸ ਨੂੰ ਜਿਹੜਾ ਲੰਬਾ ਕਿਉਂ ਪਾਇਆ ਜਾ ਰਿਹਾ?
ਚਾਰ ਨੋਟੀਫਿਕੇਸ਼ਨਾਂ ਕੀਤੀਆਂ ਹਿੰਦੁਸਤਾਨ ਦੀ ਗਵਰਨਮੈਂਟ ਨੇ ਯੂਨੀਵਰਸਿਟੀ ਨੂੰ ਲੈ ਕੇ। ਪਹਿਲਾਂ 28 ਨੂੰ, ਫਿਰ 4 ਨੂੰ 2, ਫਿਰ ਬਾਅਦ ਚ 8 ਤਰੀਕ, 7 ਤਰੀਕ ਨੂੰ। ਚਾਰ ਨੋਟੀਫਿਕੇਸ਼ਨਾਂ ਸਿਰਫ ਇਸ ਗੱਲ ਨੂੰ ਲੈ ਕੇ ਕਿ ਸੈਨੇਟ ਭੰਗ ਜਾਂ ਵਰਕਿੰਗ ਸਟੇਟ, ਮਤਲਬ ਡੈਮੋਕ੍ਰੈਟਿਕ ਔਰ ਨੋਮੀਨੇਟਡ। ਚਾਰ ਨੋਟੀਫਿਕੇਸ਼ਨਾਂ, ਮਤਲਬ ਹੋਰ ਕੋਈ ਕੰਮ ਨਹੀਂ ਇੰਡੀਆ ਦੀ ਸਰਕਾਰ ਨੂੰ? ਮਤਲਬ ਕਰਨ ਦੀ ਨੀਅਤ ਉਹੀ ਹੈ, ਪਰ ਜਦੋਂ ਮਸਲਾ ਪੈਂਦਾ, ਲੋਕ ਆਉਂਦੇ ਨੇ, ਸਾਥ ਮਿਲਦਾ, ਸਾਰੇ ਇਕਜੁੱਟ ਹੁੰਦੇ ਨੇ, ਫਿਰ ਪਿੱਛੇ ਹਟ ਜਾਂਦੇ ਨੇ। ਹੁਣ ਮੈਨੂੰ ਦੱਸੋ, ਜਦੋਂ ਨੋਟੀਫਿਕੇਸ਼ਨ ਰੱਦ ਹੋ ਗਈ, ਪੁਰਾਣਾ ਸਿਸਟਮ ਹੈ, ਪਿਛਲੇ ਸਾਲ ਦਾ ਸੈਨੇਟ ਖਤਮ ਹੋਈ ਵੀ ਹੈ, ਸਵਾ ਸਾਲ ਹੋ ਗਿਆ, ਤਾਂ ਇੱਥੋਂ ਯੂਨੀਵਰਸਿਟੀ ਦਾ ਪ੍ਰਬੰਧਨ ਕਿਵੇਂ ਹੋਊਗਾ? ਉਹਦਾ ਸ਼ਡਿਊਲ ਅਨਾਉਂਸ ਕਰਨ ਚ ਪ੍ਰੋਬਲਮ ਕੀ ਹੈ? ਕਿਉਂ ਨਹੀਂ ਕਰ ਰਹੇ? ਔਰ ਇੱਕ ਹੋਰ ਦੱਸਾਂ ਗੱਲ, ਕਿਸੇ ਵਾਈਸ ਪ੍ਰੈਜ਼ੀਡੈਂਟ ਨੇ ਨਹੀਂ ਕਰਨੀ ਇਹ ਚੀਜ਼, ਇਹ ਤੁਹਾਡੇ ਰਜਿਸਟਰਾਰ ਨੇ ਕਰ ਦੇਣੀ ਹੈ। ਇਹ ਧੱਕੇ ਨਾਲ ਰੋਕੀ ਬੈਠੇ ਆ। ਜਦੋਂ ਇਹਨਾਂ ਕੋਲੇ ਜਾਂਦੇ ਨੇ ਲੋਕਾਂ, ਵੀਸੀ ਕੋਲੇ ਤੇ ਰਜਿਸਟਰਾਰ ਕੋਲੇ, ਉਹ ਆਂਦੇ ਜੀ what can we do, ਅਸੀਂ ਕੀ ਕਰ ਸਕਦੇ ਹਾਂ ਜਦੋਂ ਉੱਤੋਂ ਹੀ ਨਹੀਂ ਸਾਨੂੰ ਆਦੇਸ਼ ਆ ਰਿਹਾ। ਹੁਣ ਇਹ ਆਦੇਸ਼ ਕਿਉਂ ਨਹੀਂ ਆ ਰਿਹਾ, ਇਹ ਸਮਝਣ ਵਾਲਾ ਹੈ ਬਸ।
ਤੁਸੀਂ ਕਹਿ ਰਹੇ ਹੋ ਕਿ ਇੱਥੋਂ ਰਜਿਸਟਰਾਰ ਨੇ ਉਹ ਜਾਰੀ ਕਰ ਦੇਣੀਆਂ ਤਰੀਕਾਂ, ਉਧਰਲੇ ਉਹ ਜਿਹੜਾ ਵੀਸੀ ਆ ਉਹ ਕਿਸੇ ਤਰੀਕੇ ਕਿਹਾ ਜਾਂਦਾ ਕਿ ਉੱਪਰੋਂ ਆਰਡਰ ਨਹੀਂ ਆਇਆ, ਜਾਣੀ ਕਿ ਸਿੱਧੇ ਤੌਰ ਤੇ ਕੋਈ ਜਿਹੜਾ ਭਰੋਸਾ ਵੀ ਨਹੀਂ ਦਿੱਤਾ ਜਾਂਦਾ, ਫਿਰ ਕਿਸ ਤਰੀਕੇ ਦੇ?
ਨਹੀਂ, ਕਲੈਰਿਟੀ ਹੈ, ਧੱਕਾ ਹੈ, ਇਹ ਨਹੀਂ ਕਰ ਰਹੇ ਜਾਣ ਬੁੱਝ ਕੇ। ਉਹਨਾਂ ਦੀ ਇੱਛਾ, ਉਹਨਾਂ ਦੀ ਹਾਰਦਿਕ ਕੋਸ਼ਿਸ਼ ਇਹ ਹੈ ਕਿ ਯੂਨੀਵਰਸਿਟੀ ਨੂੰ ਕਾਬੂ ਕਰੀਏ, ਆਪ ਦਾ ਹੀ ਜੋ ਵੀ ਸਿਲੇਬਸ ਲਾਉਣੇ ਆ, ਜੋ ਵੀ ਉਹਨਾਂ ਦਾ ਤਰੀਕਾ ਕਾਰ ਹੈ, ਏਜੰਡਾ ਚਲਾਉਣ ਇੱਥੋਂ, ਆਹ ਹੈ ਕੋਸ਼ਿਸ਼। ਉਹ ਹੋਣ ਨਹੀਂ ਦੇ ਰਹੇ। ਲੋਕ ਨੇ, ਸੰਘਰਸ਼ੀ ਲੋਕ ਨੇ, ਸਾਡੇ ਵਰਗੇ ਵੀ ਵਿੱਚੇ ਹੀ ਨੇ। That's why ਆ ਹਾਲਾਤ ਨੇ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਸਟੂਡੈਂਟਸ ਨੂੰ ਪੜ੍ਹਨ ਵੱਲ ਨਹੀਂ ਧਿਆਨ ਦੇਣਾ ਚਾਹੀਦਾ? ਇਹ ਵੀ ਆਂਦੇ ਨੇ। ਹਾਈ ਕੋਰਟ ਨੇ ਵੀ ਕਹੀ ਸੀ ਇਹ ਗੱਲ ਕਿ ਹਾਈ ਕੋਰਟ ਇਸ ਗੱਲ ਦਾ ਵੀ ਨਿਤਾਰਾ ਕਰੂਗਾ ਕਿ ਜਦੋਂ ਨੋਟੀਫਿਕੇਸ਼ਨ ਰੱਦ ਹੋ ਗਈ ਹੈ, ਉਹ ਵੀ ਚੌਥੀ ਨੋਟੀਫਿਕੇਸ਼ਨ 'ਚ, ਫਿਰ ਸ਼ਡਿਊਲ ਕਿਉਂ ਨਹੀਂ ਅਨਾਉਂਸ ਹੋ ਰਿਹਾ?
ਮਾਨ ਸਾਹਿਬ, ਇਹ ਕਿਸ ਤਰੀਕੇ ਦੇਖਦੇ ਹੋ ਕਿ ਵਿਦਿਆਰਥੀ ਇੱਥੇ ਮਨ ਦੇ ਵਿੱਚ ਇਹ ਖਿਆਲ ਲੈ ਕੇ ਆਏ ਸੀ ਕਿ ਇੱਥੇ ਪੜ੍ਹਨਾ, ਇਸ ਵਕਤ ਰਾਤਾਂ ਉਹਨਾਂ ਨੂੰ ਇਸ ਬਾਹਰ ਦੇ ਵਿੱਚ ਪੰਡਾਲਾਂ ਦੇ ਵਿੱਚ ਕੱਟਣੀਆਂ ਪੈ ਰਹੀਆਂ ਨੇ ਤੇ ਇਸ ਯੂਨੀਵਰਸਿਟੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਤਾਇਨਾਤ ਕਰਤੀ ਹੈ, ਵਾਟਰ ਕੈਨਨ ਇਹ ਉਹ ਲਾਤੀਆਂ ਨੇ, ਅੱਥਰੂ ਗੈਸ ਵਾਲੀਆਂ ਵੈਨਾਂ ਲਾਈਆਂ ਪਈਆਂ ਨੇ, ਇਹ ਮਾਹੌਲ ਨੂੰ ਕਿਸ ਤਰੀਕੇ ਦੇ?
ਇਹੀ ਤਾਂ ਗੱਲ ਹੈ ਕਿ ਇਹ ਯੂਨੀਵਰਸਿਟੀ 'ਚ ਆ ਸਾਰਾ ਕੁਝ ਜਦੋਂ ਉਹ ਲਾਉਂਦੇ ਨੇ, ਫਿਰ ਇਹ ਵੀ ਹੁੰਦੇ ਨੇ, ਫਿਰ ਨਿਹੰਗ ਸਿੰਘ ਫੌਜਾਂ ਵੀ ਆਉਂਦੀਆਂ, ਫਿਰ ਸਾਡੇ ਵਰਗੇ ਵੀ ਆਉਂਦੇ ਨੇ, ਐਕਸ ਸਟੂਡੈਂਟ ਵੀ ਆਉਂਦੇ ਨੇ।
ਕਿਉਂਕਿ ਯਾਰ ਤੁਸੀਂ ਸਟੂਡੈਂਟਸ ਨਾਲ ਕਿਹੋ ਜਿਹਾ ਬਿਹੇਵੀਅਰ ਹੈ ਤੁਹਾਡਾ? ਇਹ ਉਹ ਸਟੂਡੈਂਟ ਨੇ ਜਿਨ੍ਹਾਂ ਨੇ ਅੱਗੇ ਜਾ ਕੇ ਪ੍ਰਦੇਸ਼ ਚਲਾਉਣੇ, ਦੇਸ਼ ਚਲਾਉਣੇ ਹੈ ਜਾਂ ਪੂਰੇ ਡਿਪਾਰਟਮੈਂਟਸ ਦੀ ਸੇਵਾ ਕਰਨੀ ਹੈ। ਉਹਨਾਂ ਨਾਲ ਤੁਸੀਂ ਅਗਰ ਆਹ ਵਤੀਰਾ ਰੱਖੋਗੇ ਤਾਂ ਫਿਰ ਅੱਗੇ ਉਹਨਾਂ ਦਾ ਵਤੀਰਾ ਕੀ ਹੋਊਗਾ ਨਾ, ਇਹਦੇ ਬਾਰੇ ਸੋਚਣ ਦੀ ਲੋੜ ਹੈ। ਬਟ ਇਹ ਸੋਚਦੇ ਨਹੀਂ। ਇਹ ਸੋਚਦੇ ਹੋਣ ਤਾਂ ਅੱਜ ਸਾਡੇ ਦੇਸ਼ ਦੇ ਟੈਲੈਂਟ ਨੂੰ ਬਾਹਰ ਜਾਣ ਦੀ ਕੀ ਲੋੜ ਪਵੇ, ਹਨਾ? ਦੇਸ਼ ਦਾ ਆਹ ਹਾਲ ਕਿਉਂ ਹੋਵੇ ਸਾਡਾ?
ਇੱਕ ਪਾਸੇ ਤਾਂ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕਰਵਾਉਣ ਨੂੰ ਲੈ ਕੇ ਰੇੜਕਾ ਜਾਰੀ ਆ, ਵਿਦਿਆਰਥੀ ਮੋਰਚੇ ਦੇ ਵਿੱਚ ਨੇ, ਪਰ ਇੱਕ ਪਾਸੇ ਉਹ ਜਿਹੜਾ ਇੱਕ ਬੁਲੇਟਿਨ ਵੀ ਆ ਜਾਂਦਾ ਲੋਕ ਸਭਾ ਦਾ, ਹਾਲਾਂਕਿ ਫਿਰ ਕੇਂਦਰ ਪਿੱਛੇ ਹਟ ਗਈ ਕਿ ਜਿਹੜਾ ਚੰਡੀਗੜ੍ਹ ਨੂੰ ਯੂਟੀ ਬਣਾਉਣ ਦਾ। ਹਾਲਾਂਕਿ ਇਸ ਸੈਨੇਟ ਚੋਣਾਂ ਦੇ ਮਸਲੇ ਤੋਂ ਪਹਿਲਾਂ ਹੀ ਪੰਜਾਬੀ ਇਹ ਕਹਿੰਦੇ ਨੇ ਕਿ ਸਾਨੂੰ ਪੂਰਨ ਹੱਕ ਜਿਹੜਾ ਚੰਡੀਗੜ੍ਹ ਦਾ ਦਿੱਤਾ ਜਾਵੇ।
ਮਤਲਬ ਇੱਕ ਹੁੰਦਾ ਨਾ ਆਪਾਂ ਨੇ ਵਾਲੇ ਵੀ ਅੱਛੀ ਨੂੰ ਛੋਟੀ ਲਕੀਰ ਕਿਸੇ ਨੂੰ ਕਰਨਾ ਤੇ ਇੱਕ ਵੱਡੀ ਲਕੀਰ ਨਾਲ ਖਿੱਚ ਦਿਓ, ਬਹੁਤ ਵਧੀਆ ਗੱਲ ਦੀ। ਇਹ ਉਲਟਾ ਕਰ ਰਹੇ ਨੇ। ਇਹ ਆਂਦੇ ਤੁਸੀਂ ਯੂਨੀਵਰਸਿਟੀ ਨੂੰ ਰੋਨੇ ਆ, ਅਸੀਂ ਤੁਹਾਡਾ ਚੰਡੀਗੜ੍ਹ ਹੀ ਲੈ ਜਾਵਾਂਗੇ। ਹੁਣ ਬਿਆਨ ਵੇਖੋ ਕੀ ਦਿੱਤਾ ਔਰ ਸਾਡੀਆਂ, ਮੈਂ ਕਹੂੰਗਾ, ਨਖਿੱਧ ਪਾਰਟੀਆਂ ਨੇ ਕੀ ਕਿਹਾ ਉਹਨੂੰ। ਉਹਨਾਂ ਨੇ ਕਿਹਾ, ਜਦ ਕਿ ਉਹਨਾਂ ਦਾ ਪਾਰਲੀਮੈਂਟ ਦਾ ਜਿਹੜਾ ਬੁਲੇਟਿਨ ਹੁੰਦਾ ਰਾਜ ਸਭਾ ਦਾ, ਉਪ ਰਾਸ਼ਟਰਪਤੀ ਦੀ ਮਰਜ਼ੀ ਨਾਲ ਆਉਂਦਾ ਜਿਹੜਾ, ਉਹਦੇ ਵਿੱਚ ਮੈਂਸ਼ਨ ਹੈ 9 ਨੰਬਰ ਕਲੌਜ਼ ਕਿ ਕਨਸਟੀਟਿਊਸ਼ਨਲ ਅਮੈਂਡਮੈਂਟ 240 ਜਿਹੜਾ ਸੈਕਸ਼ਨ ਆ ਉਹਦੇ ਤਹਿਤ, ਆਰਟੀਕਲ ਦੇ ਤਹਿਤ। ਔਰ ਇਹ ਕਹਿ ਰਹੇ ਨੇ ਇਹਨਾਂ ਦੇ ਬੀਜੇਪੀ ਦੇ ਪ੍ਰਧਾਨ ਮਿਸਟਰ ਜਾਖੜ, ਬਹੁਤ ਸਮਝਦਾਰ ਬੰਦੇ ਨੇ, ਇਹ ਜੀ ਭਰਮ ਪੈਦਾ ਕੀਤਾ ਜਾ ਰਿਹਾ। ਇਹ ਭਰਮ ਕਿਹਨੇ ਪੈਦਾ ਕੀਤਾ ਹੈ? ਕਹਿੰਦੇ ਐਕਸਪਲੇਨ। ਇਹ ਭਰਮ ਕੀਤਾ ਤੁਹਾਡੀ ਸੈਂਟਰ ਗਵਰਨਮੈਂਟ ਨੇ। ਔਰ ਕੀ ਮੈਨੂੰ ਇਹ ਦੱਸਣਗੇ? ਇਹ ਆਂਦੇ ਜੀ ਮੈਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਬੀਜੇਪੀ ਵਾਲਿਆਂ ਨੂੰ। ਤੇ ਇਹ ਜੀ ਪਾਰਟੀ 'ਚ ਕਰ ਕੀ ਰਹੇ ਨੇ ਫਿਰ, ਜਿਹੜੇ ਪੰਜਾਬ ਬਾਰੇ ਐਡਾ ਡਿਸੀਜਨ ਲੈਣ ਜਾ ਰਹੇ ਆ ਤੇ ਇਹਨਾਂ ਦੇ ਪ੍ਰਧਾਨ ਨੂੰ ਪੁੱਛਦੇ ਨਹੀਂਗੇ?
ਉਹ ਤਾਂ ਕਹਿੰਦੇ ਕਿ ਅਸੀਂ ਹਰ ਵਕਤ ਪੰਜਾਬ ਨਾਲ ਖੜੇ ਹਾਂ।
ਤੇ ਫਿਰ ਇਹ ਭਰਮ ਕਿਵੇਂ ਪੈਦਾ ਹੋ ਗਿਆ ਇਹਨਾਂ ਦੇ ਕਹਿਣ ਮੁਤਾਬਕ? ਜੇ ਪੰਜਾਬ ਨਾਲ ਖੜੇ ਸੀ ਤਾਂ ਇਹਨਾਂ ਤੋਂ ਪੁੱਛਿਆ ਸੀਗਾ? ਜੇ ਨਹੀਂ ਪੁੱਛਿਆ ਸੀ ਤਾਂ ਇਹ ਉਸ ਪਾਰਟੀ 'ਚ ਕੀ ਕਰ ਰਹੇ ਨੇ? ਛੱਡ ਦੇਣ। ਪਤਾ ਹੁਣ ਵੀ ਕੀ ਕਿਹਾ? ਕੁਝ ਲੋਕ ਨੇ ਜੋ ਬੋਲ ਰਹੇ ਨੇ ਕਿ ਯੂ ਟਰਨ ਹੈ। ਕੋਈ ਯੂ ਟਰਨ ਨਹੀਂ, ਪੋਸਟਪੋਨ ਕੀਤਾ ਉਹਨਾਂ ਨੇ, ਤਲਵਾਰ ਉਵੇਂ ਹੀ ਹੈ, ਸਿਰਫ ਉੱਚੀ ਕੀਤੀ ਹੈ। ਔਰ ਹੋਰ ਗੱਲ ਕਿਹੜੀ ਕਹਿ ਰਹੇ ਨੇ ਕਿ ਜਿਹੜੇ ਸਟੇਕ ਹੋਲਡਰ ਨੇ, ਆਮ ਸੌਰੀ, ਹਰਿਆਣਾ ਇਹਦਾ ਸਟੇਕ ਹੋਲਡਰ ਨਹੀਂਗਾ। ਜਦੋਂ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਦੋਨਾਂ ਸਦਨਾਂ 'ਚ ਸਹਿਮਤੀ ਨਾਲ ਇੱਕ ਮਤਾ ਪਾਸ ਹੋਇਆ ਸੀ ਕਿ ਇਹ ਚੰਡੀਗੜ੍ਹ ਪੰਜਾਬ ਦਾ ਹੈ ਤੇ ਹਰਿਆਣੇ ਨੂੰ ਇੱਕ ਹੋਰ ਰਾਜਧਾਨੀ ਬਣਾਉਣ ਲਈ ਪੈਸੇ ਦਿੱਤੇ ਜਾਣਗੇ। ਇਹ ਦੋ ਸਦਨਾਂ ਦੀ ਗੱਲ ਹੈ। ਇਹ ਟੈਂਪਰੇਰੀ ਪ੍ਰਬੰਧ ਸੀ ਜਿਹਨੂੰ ਹੁਣ ਇਹ ਪਰਮਾਨੈਂਟ ਯੂਟੀ ਬਣਾ ਰਹੇ ਨੇ, ਜਦ ਕਿ ਕਦੋਂ ਸਾਥੋਂ ਬਾਅਦ ਬਣਿਆ, ਹੈਦਰਾਬਾਦ ਚੱਕ ਕੇ ਤੇਲੰਗਾਨਾ 'ਚ ਚਲਿਆ ਗਿਆ, ਫਿਰ ਇੱਥੇ ਕਿਉਂ ਨਹੀਂ ਮਿਲ ਰਿਹਾ ਵੀ? ਔਰ ਹੁਣ ਕੀ ਕਹਿ ਰਹੇ ਨੇ? ਸਟੇਕ ਹੋਲਡਰ, ਇੱਕ ਤਾਂ ਹਰਿਆਣੇ ਦੀ ਗੱਲ, ਦੂਜਾ stake holder, very dangerous thing. ਆਂਦੇ ਜੀ ਚੰਡੀਗੜ੍ਹ ਦੇ ਵਾਸੀਆਂ ਤੋਂ ਪੁੱਛਿਆ ਜਾਊਗਾ। ਚੰਡੀਗੜ੍ਹ ਦੇ ਵਿੱਚ 75 ਤੋਂ 80% ਲੋਕ ਨਾਨ ਪੰਜਾਬੀ ਨੇ।
ਉਹਨਾਂ ਨੂੰ ਤੁਸੀਂ ਜੇ ਮੰਨ ਰਹੇ ਹੋ ਸਟੇਕ ਹੋਲਡਰ, ਤੇ ਉਹਦਾ ਮੈਂ ਤੁਹਾਨੂੰ ਦੱਸ ਦਿੰਦਾ ਉਹ ਕੀ ਕਹਿਣਗੇ। ਇਹ ਪਹਿਲਾਂ ਹਕੂਮਤ ਦੇ ਜ਼ੋਰ ਤੇ, ਪਹਿਲਾਂ ਹਕੂਮਤ ਦੇ ਜ਼ੋਰ ਤੇ ਇਹ ਲੋਕਾਂ ਨੂੰ ਮਾਈਗ੍ਰੇਟ ਕਰਾਉਂਦੇ ਨੇ, ਫਿਰ ਮਾਈਗ੍ਰੇਸ਼ਨ ਵਾਲਿਆਂ ਦੀ ਵੋਟ ਦੇ ਜ਼ੋਰ ਤੇ ਤੁਹਾਡਾ ਇਲਾਕਾ ਹਥਿਆਉਂਦੇ ਨੇ। ਇਹ ਇਹਨਾਂ ਦੀ ਚਾਲ ਹੈ, ਆਹੀ ਇਹ ਕਰ ਰਹੇ ਨੇ। ਉਹਦੇ ਲਈ ਲੋਕ ਇਕੱਠੇ ਹੁੰਦੇ ਨੇ। ਕਿਉਂ ਤੁਹਾਨੂੰ ਸੰਘਰਸ਼ੀ ਯੋਧੇ ਖੜੇ ਦਿਸ ਰਹੇ ਨੇ ਸਾਰੇ? ਕੀ ਹੋਇਆ ਇਹਨਾਂ ਨੂੰ? ਇਹ ਹਰ ਥਾਂ ਪਹੁੰਚ ਜਾਂਦੇ ਨੇ। ਕੀ ਹੋਇਆ ਸਾਨੂੰ? ਕਿਉਂ ਪਹੁੰਚਦੇ? ਕਿ ਧੱਕਾ ਰੈਗੂਲਰ ਹੋ ਰਿਹਾ, ਕੰਟੀਨਿਊਟੀ ਚ ਹੋ ਰਿਹਾ, ਹਰ ਥਾਂ ਤੇ ਹੋ ਰਿਹਾ। ਕੋਈ ਜਗ੍ਹਾ ਤਾਂ ਵੇਖ ਲਓ। ਅੱਜ ਹੀ ਚੰਡੀਗੜ੍ਹ 'ਚ ਦੋ ਇਕੱਠ ਨੇ, ਕਿਉਂ ਯਾਰ? ਉੱਥੇ ਜਾ ਕੇ ਵੇਖ ਲਓ, ਇੱਕ ਤੁਹਾਡੀ ਕੈਟਾਗਰੀ ਦਾ ਵਿਚਾਰਾ ਮੁਕਤਸਰ ਕੁੱਟਿਆ ਗਿੱਦੜਵਾਏ ਬੰਦਾ, ਕਿਤੇ ਜਾ ਕੇ ਬੁੱਢੇ ਨਾਲੇ ਦਾ ਤੁਹਾਨੂੰ ਪਤਾ ਹੀ ਹੈ। ਔਰ ਉਤੋਂ 5 ਔਰ 600 ਕਰੋੜ ਦੀ ਵੇਸਟੇਜ punjab government ਕਰ ਰਹੀ ਹੈ। ਮੈਨੂੰ ਇੱਕ ਦੱਸੋ, ਕੱਲ ਦੇ ਸੈਸ਼ਨ 'ਚ ਜਿਵੇਂ ਸਾਨੂੰ ਸੈਂਟਰ ਮੈਸੇਜ ਦਿੰਦਾ ਹੈ, ਪਰਸੋਂ ਸੀ ਸੈਸ਼ਨ, ਪਰਸੋਂ, ਕੀ punjab government ਤੇ ਪੰਜਾਬ ਸਰਕਾਰ ਦੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਸਦਨ 'ਚ ਬਹਿੰਦੀਆਂ ਨੇ ਅਸੈਂਬਲੀ 'ਚ, ਸੈਂਟਰ ਨੂੰ ਮੈਸੇਜ ਨਹੀਂ ਦੇ ਸਕਦੀਆਂ ਸੀ ਇੱਕ ਮਤਾ ਪਾ ਕੇ ਕਿ ਚੰਡੀਗੜ੍ਹ ਜਾਂ ਯੂਨੀਵਰਸਿਟੀ ਇਹਦੇ ਵੱਲ ਮਾੜੀ ਜਿਹੀ ਵੀ ਟੇਢੀ ਨਜ਼ਰ ਕੀਤੀ ਤਾਂ ਅਸੀਂ ਐਗਜ਼ੀਕਿਊਟਿਵ ਆਰਡਰ ਪਾਸ ਕਰਾਂਗੇ? ਐਗਜ਼ੀਕਿਊਟਿਵ ਆਰਡਰ ਮੀਨ ਕਿ ਕੋਈ ਵੀ ਕੇਂਦਰੀ ਏਜੰਸੀ ਜਾਂ ਕੋਈ ਵੀ ਚੀਜ਼ ਅਸੀਂ ਪੰਜਾਬ 'ਚ ਦਾਖਲ ਨਹੀਂ ਹੋਣ ਦੇਵਾਂਗੇ ਜੇ ਚੰਡੀਗੜ੍ਹ ਜਾਂ ਯੂਨੀਵਰਸਿਟੀ ਵਾਲੇ ਝਾਕੇ। ਜੇ ਉਹ ਮੈਸੇਜ ਦੇ ਰਹੇ ਨੇ, ਤੁਸੀਂ ਨਹੀਂ ਦੇ ਸਕਦੇ? ਪਰ ਮਸਲਾ ਇਹ ਹੈ ਕਿ ਸਾਡੀਆਂ ਵੋਟਾਂ ਨਾਲ ਜਿੱਤ ਕੇ ਅਸੈਂਬਲੀ 'ਚ ਜਾਂਦੇ ਨੇ, ਭੁਗਤਦੇ ਦਿੱਲੀ ਦੇ ਹੱਕ 'ਚ ਨੇ, ਲੰਮੇ ਪੈ ਜਾਂਦੇ ਨੇ। That's the problem.
ਉਸੇ ਵਿਧਾਨ ਸਭਾ ਚੋਂ ਪੰਜਾਬ ਦੇ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਬੀਬੀਐਮਬੀ ਵੀ ਸਾਡਾ, ਪੰਜਾਬ ਦੇ ਪਾਣੀਆਂ ਤੇ ਹੱਕ ਵੀ ਸਾਡਾ, ਚੰਡੀਗੜ੍ਹ ਵੀ ਸਾਡਾ। ਉਹ ਕਹਿੰਦੇ ਸਾਡਾ ਹੱਕ ਤਾਂ ਖੋਹ ਹੀ ਨਹੀਂ ਸਕਦੇ ਤੁਸੀਂ।
ਲਾਹਨਤੀ ਗੱਲ ਹੈ। ਹੱਕ ਸਾਡਾ ਬੀਬੀਐਮਬੀ ਆ, ਸਾਰੇ ਪਿੰਡਾਂ ਵਾਲੇ ਆਏ ਨੇ ਤੇ ਪੁੱਛ ਲਿਓ ਜੇ, ਜੋ 5 ਲੱਖ ਏਕੜ ਕਿੱਲਾ ਡੁੱਬਿਆ, ਜੋ 1996 ਪਿੰਡਾਂ ਦਾ ਬੁਰਾ ਹਾਲ ਹੋਇਆ, ਉਹ ਬੀਬੀਐਮਬੀ ਤੇ ਆ ਆਪਣਾ ਜਿਹੜਾ ਰਣਜੀਤ ਡੈਮ ਕਰਕੇ ਹੋਇਆ। ਜੇ ਕੁਦਰਤ ਨੇ ਡੁਬੋਏ ਹੁੰਦੇ ਨਾ ਮੀਂਹ ਨਾਲ, ਤਾਂ ਬਠਿੰਡਾ ਤੇ ਫਰੀਦਕੋਟ ਵੀ ਡੁੱਬਣਾ ਸੀ। ਇਹ ਡੈਮ ਮੇਡ ਹੈ ਜਿਹੜਾ ਫਲੱਡ ਹੈ। ਕੀ ਸਦਨ ਹੋਇਆ ਸੀ ਤੇ ਦੋ ਦੋ ਦਿਨਾਂ ਦਾ ਸੈਸ਼ਨ ਸੱਦਿਆ ਸੀ ਅਸੈਂਬਲੀ 'ਚ, ਕੀ ਇਹਨਾਂ ਲਾਹਣਤੀਆਂ ਨੇ ਇਹਨਾਂ ਡੈਮਾਂ ਦੀ ਇਨਕੁਆਰੀ ਮੰਗੀ? ਕਿਉਂ ਨਹੀਂ ਮੰਗੀ? ਮੈਨੂੰ ਇਹ ਦੱਸ ਦੇਣ ਕਿ 5 ਲੱਖ ਏਕੜ ਬਰਬਾਦ ਕਿਹਨੇ ਕੀਤਾ? 1996 ਪਿੰਡ ਪ੍ਰਭਾਵਿਤ ਕਿਹਨੇ ਕੀਤੇ ਆ? ਤੇ ਜੇ ਮੀਂਹ ਨਾਲ ਸੀ ਤਾਂ ਬਾਕੀ ਪੰਜਾਬ ਕਿਉਂ ਨਹੀਂ ਡੁੱਬਿਆ? 1 ਕਰੋੜ 3 ਲੱਖ ਏਕੜ ਆ ਪਾਣੀ ਆ ਪੰਜਾਬ ਦੀ ਵਾਹੀਯੋਗ ਜ਼ਮੀਨ, ਉਹ ਨਹੀਂ ਡੁੱਬੀ, 5 ਲੱਖ ਹੀ ਕਿਉਂ ਡੁੱਬਿਆ ਜਿਹੜੀ ਦਰਿਆਵਾਂ ਦੇ ਨਾਲ ਸੀ? ਇਹ ਡੈਮ ਮੇਡ ਫਲੱਡ ਸੀ। ਹੁਣ ਇਹਦੇ ਚ ਸਟ੍ਰੈਟਜੀ ਸੀ, ਸਾਜ਼ਿਸ਼ ਸੀ ਜਾਂ ਨਲਾਇਕੀ ਸੀ, ਇਹ ਕੌਣ ਨਿਤਾਰਾ ਕਰੂਗਾ? ਜਾਂਚ, ਜੁਡੀਸ਼ੀਅਲ ਜਾਂਚ ਕਿਉਂ ਨਹੀਂ ਮੰਗੀ? ਅਸੀਂ 23 ਚ ਵੀ ਚਿੱਠੀਆਂ ਲਿਖੀਆਂ ਸੀ, ਉਦੋਂ ਵੀ ਇੱਕ ਫਲੱਡ ਆਇਆ ਸੀ, ਉਦੋਂ ਵੀ ਨਹੀਂ ਮੰਨੇ, ਹੁਣ ਵੀ ਨਹੀਂ ਮੰਨ ਰਹੇ। ਤੇ ਹੈਗੇ ਸਾਡੇ ਨੇ ਸੋ ਕਾਲਡ।
ਅਸੀਂ ਕਿਉਂ ਤੁਰੇ ਫਿਰਦੇ ਹਾਂ? ਆਹੀ ਕਹਿਣ ਨੂੰ ਬਾਈ ਜੀ ਹੋਰਾਂ ਨਾਲ ਮੈਂ ਕੀ ਗੱਲਾਂ ਕਰ ਰਿਹਾ ਸੀ ਕਿ ਜਿਸ ਦਿਨ ਸਾਡੇ ਲੋਕ ਜਿਵੇਂ ਅੱਜ ਸੋਚ ਰਹੇ ਹਾਂ ਆਪਾਂ ਇੱਥੇ ਖੜੇ, ਕਿਤੇ ਵੋਟਾਂ ਪਾਉਣ ਵੇਲੇ ਵੀ ਐਂ ਸੋਚਣ ਲੱਗ ਜਾਈਏ, ਸਾਡੀ ਤਕਦੀਰ ਬਦਲ ਜੂਗੀ, ਸਾਨੂੰ ਬਾਹਰ ਨਹੀਂ ਜਾਣਾ ਪੈਣਾ। ਮੈਂ ਸਾਰੀ ਦੁਨੀਆ ਘੁੰਮੀ, ਮੈਂ ਤੁਹਾਨੂੰ ਲਿਖ ਕੇ ਦਿੰਨਾ ਕਿ ਪੰਜਾਬ ਨਾਲੋਂ ਆ ਪੂਰਾ ਖਿੱਤਾ ਜੋ ਪਿਸ਼ਾਵਰ ਤੋਂ ਲੈ ਕੇ ਯੂਪੀ ਅੱਗੇ ਤੱਕ ਹੁੰਦਾ ਸੀ, ਇਹ ਤੋਂ ਵਧੀਆ ਜ਼ਮੀਨ ਕਿਤੇ ਨਹੀਂ। ਨੈਚੁਰਲ ਜੋ ਸਿਸਟਮ ਬਣਿਆ, ਹਿਮਾਲਿਆ ਤੋਂ ਨਹਿਰ ਪਾਣੀ ਆਊਗਾ, ਫਿਰ ਦਰਿਆ ਅੱਗੇ ਜਾਣਗੇ, ਹੈ ਹੀ ਨਹੀਂ ਦੁਨੀਆ 'ਚ ਕਿਤੇ ਇੰਨੀ ਪੱਧਰ ਜ਼ਮੀਨ। ਤੁਸੀਂ ਵੇਖੋ ਜਿੱਥੋਂ ਤੱਕ ਅੱਖ ਜਾਂਦੀ ਹੈ, ਹੈ ਹੀ ਨਹੀਂ ਕਿਤੇ। ਆਸਟ੍ਰੇਲੀਆ ਆਪਾਂ 50 ਲੱਖ ਦੇ ਕੇ ਜਾਂਦੇ ਹਾਂ ਨਾ, ਥੱਲਿਓਂ ਪਾਣੀ ਕੱਢ ਲਓ ਕੇਸ ਹੋ ਜਾਂਦਾ, ਕਾਰ ਧੋਵੋ ਕੇਸ ਹੋ ਜਾਂਦਾ। ਕੈਨੇਡਾ 'ਚ 6 ਮਹੀਨੇ ਤੁਸੀਂ ਕਰ ਕੁਛ ਨਹੀਂ ਸਕਦੇ, ਇੰਨੀ ਠੰਡ ਹੁੰਦੀ ਹੈ, ਤੇ ਅਸੀਂ ਉੱਧਰ ਭੱਜੇ ਜਾਂਦੇ। ਕਿਉਂ? ਸਾਡਾ ਸਿਸਟਮ ਖਰਾਬ ਹੈ, ਉਹਨਾਂ ਦਾ ਸਿਸਟਮ ਬਹੁਤ ਵਧੀਆ ਹੈ। ਤੇ ਸਿਸਟਮ ਚਲਾਉਣਾ ਕਿਹਨੇ ਹੈ? ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ ਹੈ? ਆਪਾਂ। ਤੇ ਫਿਰ ਗਲਤੀ ਕਿਹਦੀ ਆ? ਮੱਲੋ ਜੋਰੀ ਬਹਿ ਗਏ ਜਿਨ੍ਹਾਂ ਨੇ 5-600 ਕਰੋੜ ਦਾ ਡਰਾਮਾ ਕਰਤਾ, ਆਪਾਂ ਹੀ ਬਹਾਏ ਹੈ। ਕੀ ਉਦੋਂ ਪੁੱਛ ਨਹੀਂ ਸਕਦੇ ਸੀ ਤੁਹਾਡੀਆਂ ਨੀਤੀਆਂ ਕੀ ਨੇ, ਮੁੱਦੇ ਕੀ ਨੇ, ਉਹਨਾਂ ਦੀ ਡਿਟੇਲ ਕੀ ਹੈ, ਉਹਨਾਂ ਦਾ ਰੋਡ ਮੈਪ ਕੀ ਹੈ, ਉਹ ਪੈਸੇ ਕਿੱਥੋਂ ਆਉਣਗੇ, ਆਲ these things. Ki America, Canada, Europe ਇਹ ਹੁੰਦਾ ਨਹੀਂ? ਅਸੀਂ ਊਂ ਤਾਂ ਬੜੀਆਂ ਨਕਲਾਂ ਮਾਰਦੇ ਹਾਂ, ਇਸ ਗੱਲ ਦੀ ਨਕਲ ਕਿਉਂ ਨਹੀਂ ਮਾਰਦੇ?
ਮਾਨ ਸਾਹਿਬ, ਇਸ ਯੂਨੀਵਰਸਿਟੀ ਦੇ ਮਸਲੇ ਦੇ ਉੱਪਰ ਵੀ ਜਾਂ ਫਿਰ ਚੰਡੀਗੜ੍ਹ ਦੇ ਮਸਲੇ ਦੇ ਉੱਪਰ ਜਿਹੜੀ ਸਿੱਧੇ ਤੌਰ ਤੇ ਲੀਡਰਸ਼ਿਪ ਆ ਜਿਹੜੀਆਂ ਜਾਂ ਫਿਰ ਸੱਤਾਧਾਰੀ ਧਿਰਾਂ ਨੇ, ਵਿਰੋਧੀ ਧਿਰਾਂ ਨੇ, ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ ਨੇ, ਟਵੀਟ ਹੋ ਜਾਂਦੇ ਨੇ ਟਵਿੱਟਰ ਤੇ, ਫੇਸਬੁੱਕਾਂ ਤੇ, ਸੋਸ਼ਲ ਮੀਡੀਆ ਤੇ ਪੋਸਟਾਂ ਪੈ ਜਾਂਦੀਆਂ ਨੇ, ਕੀ ਉਹਨੇ ਕੁ ਦੇ ਨਾਲ ਕੇਂਦਰ ਫਿਰ ਫੈਸਲੇ ਵਾਪਸ ਲੈ ਲੂ?
ਇਹ ਤਾਂ ਇਹ ਕਹਿ ਦੇਣ ਨਾ ਵੀ ਸਾਡੇ ਤੋਂ ਪਾਣੀ ਦਾ ਗਲਾਸ ਨਾ ਦੇਣ ਇਹਨਾਂ ਦੇ ਕਹਿਣ ਤੇ, ਤਾਂ ਤਾਕਤ ਇਹਨਾਂ ਦੀ ਹੈ ਜੋ ਆ ਖੜੇ ਨੇ ਸਾਰੇ ਪੰਜਾਬ ਵਾਲੇ। ਚੰਡੀਗੜ੍ਹ ਬਾਰੇ ਵੀ ਇਹ ਤੜ ਚੈੱਕ ਕਰ ਰਹੇ ਸੀ ਤੁਹਾਡੀ, ਇਹ ਤੁਹਾਨੂੰ ਪ੍ਰਪੇਅਰ ਕਰ ਰਹੇ ਨੇ। ਤੇ ਨਾਲ ਨਾਲ ਇਹ ਪਤਾ ਕੀ ਕਹਿ ਰਹੇ, ਇੱਕ ਨਵੀਂ ਗੇਮ ਹੈ। ਗੇਮ ਇਹ ਹੈ ਕਿ ਬੀਜੇਪੀ ਤੁਹਾਨੂੰ ਮਾਰ ਦੂਗੀ। ਤੁਹਾਨੂੰ ਇੱਕ ਗੱਬਰ ਦਾ ਡਾਇਲੌਗ ਸੀ ਨਾ, ਗੱਬਰ ਕੇ ਤਾਪ ਸੇ ਤੁਮੇਂ ਕੌਣ ਬਚਾ ਸਕਤਾ, ਖੁਦ ਗੱਬਰ। ਇਹ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਸੈਂਟਰ ਵਾਲਿਆਂ ਤੋਂ ਬਚਣਾ ਤਾਂ ਸਾਡੇ ਨਾਲ ਲੱਗ ਜਾਓ, ਪੰਜਾਬ 'ਚ ਵੀ ਸਾਨੂੰ ਬਣਾ ਦਿਓ। ਆ ਇਹਨਾਂ ਦਾ ਮੈਸੇਜ, ਐਂ ਡਰਾ ਰਹੇ ਆ ਇਹ। ਤੇ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਜਦੋਂ ਤੁਸੀਂ ਪੰਜਾਬੀਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਹਿਸਟਰੀ ਚੈੱਕ ਕਰ ਲਿਓ ਜੇ ਫਿਰ ਹੁੰਦਾ ਕੀ ਹੁੰਦਾ, ਭੱਜਦੇ ਨਜ਼ਰ ਨਹੀਂ ਆਉਣਾ। ਇਹ ਵਹਿਮ ਹਮੇਸ਼ਾ ਹਰ ਹੁਕਮਰਾਨ ਨੂੰ ਰਿਹਾ ਕਿ ਮੇਰੇ ਕੋਲੇ ਤਾਂ ਫੌਜ, ਮੇਰੇ ਕੋਲ ਤਾਂ ਪੁਲਿਸ ਆ, ਮੈਂ ਐਂ ਕਰ ਦੂੰ। ਪਰ ਇਹ ਪੁਲਿਸਾਂ ਫੌਜਾਂ ਵੀ ਇਹਨਾਂ ਨਹੀਂ, ਇਹਨਾਂ ਚੋਂ ਹੀ ਬਣੀਆਂ। ਲੋਕ ਇੱਕ ਅਸੀਮ ਸ਼ਕਤੀ ਨੇ, ਅਸੀਮ ਸ਼ਕਤੀ। ਜਦੋਂ ਇਹ ਨਿਕਲਦੇ ਨੇ ਨਾ, ਹਾਂ ਇਹ ਤੁਰਦੇ ਬੜੀ ਮੁਸ਼ਕਲ ਨਾਲ ਹੈ, ਤੇ ਜਦੋਂ ਤੁਰ ਪੈਂਦੇ ਨੇ ਫਿਰ ਮੁੜਦੇ ਨਹੀਂ। ਔਰ ਇਹ ਪੰਜਾਬੀਆਂ ਲਈ ਤਾਂ ਸਪੈਸ਼ਲ ਹੈ ਕਿ ਜਾਂ ਤਾਂ ਅਸੀਂ ਤੁਰਦੇ ਹੀ ਨਹੀਂ, ਤੇ ਤੁਰ ਪਏ ਫਿਰ ਮੁੜਦੇ ਨਹੀਂ। ਸੋ ਤੋਰਨ ਦੀ ਡਿਊਟੀ ਹੈ, ਤੋਰੋ ਪਰ ਸਹੀ ਪਾਸੇ, ਮੁੱਦਿਆਂ ਤੇ, ਕਿਉਂਕਿ ਹੋਰ ਕੋਈ ਡੈਮੋਕ੍ਰੈਟਿਕ ਸਿਸਟਮ 'ਚ ਹੋਰ ਕੋਈ ਸਿਸਟਮ ਨਹੀਂ ਜਿਹਦੇ ਨਾਲ ਅਸੀਂ ਬੈਟਰ ਹੋਈਏ।
ਇੱਕੋ ਹੀ ਸਿਸਟਮ ਹੈ, ਸਾਡੇ 35 ਕੁ ਮੁੱਦੇ ਨੇ, ਉਹਨਾਂ ਦੀ ਡਿਟੇਲ ਲੈ ਲਈਏ ਔਰ ਉਹਨਾਂ ਦੀ ਡਿਟੇਲ ਦੇ ਉੱਤੇ, ਪਾਲਿਸੀਆਂ ਦੇ ਉੱਤੇ ਬਹਿਸ ਹੋਵੇ, ਇੱਕ ਪਾਰਟੀ ਦੂਜੀ ਪਾਰਟੀ, ਜੋ ਸਾਨੂੰ ਚੰਗਾ ਲੱਗੇ ਕਿ ਨਹੀਂ ਯਾਰ, ਇਹਦੀ ਪਾਲਿਸੀ, ਇਹਦਾ ਰੋਡ ਮੈਪ, ਇਹਦੀਆਂ ਲੌਜਿਸਟਿਕਲੀ ਗੱਲਾਂ ਸਹੀ ਨੇ, ਇਹਨੂੰ ਪਾਈਏ। ਬਸ ਐ ਬਦਲ। ਆ ਅਮਰੀਕਾ ਕਿਵੇਂ ਬਦਲਿਆ ਯਾਰ, ਕੈਨੇਡਾ ਕਿਵੇਂ ਬਦਲਿਆ, ਯੂਰਪ ਕਿਵੇਂ ਬਦਲਿਆ? ਉਹਨਾਂ ਦੀ ਤਾਂ ਦੋ ਵਰਲਡ ਵਾਰਾਂ ਹੋ ਗਈਆਂ ਸੀ, ਫੇਰ ਵੀ ਸਾਥੋਂ ਕਿਤੇ ਅੱਗੇ। ਇਹ ਮੈਂ ਕਹਿ ਰਿਹਾ ਡੈਮੋਕ੍ਰੈਟਿਕ ਸਿਸਟਮ 'ਚ, ਚਾਈਨਾ ਵਾਲਾ ਇੱਕ ਅੱਡ ਸਿਸਟਮ ਹੈ, ਡੈਮੋਕ੍ਰੈਟਿਕ ਸਿਸਟਮ 'ਚ ਜਿਹਦੇ 'ਚ ਆਪਾਂ ਜਿਉ ਰਹੇ ਹਾਂ, this is the best way ਔਰ ਇਹੀ ਇੱਕੋ ਇੱਕ ਰਾਸਤਾ ਹੈ ਜਿਹਦੇ ਨਾਲ ਆਪਾਂ ਸਹੀ ਹੋ ਸਕਦੇ ਹਾਂ। ਨਹੀਂ ਤਾਂ ਆਪਾਂ ਐਂ ਹੀ ਐ ਇਕੱਠੇ ਹੋਵਾਂਗੇ ਸੰਘਰਸ਼ਾਂ ਤੇ, ਇਹਨਾਂ ਦੀਆਂ ਪੁਲਿਸ ਵਾਲਿਆਂ ਦੀਆਂ ਜੁੱਤੀਆਂ ਖਾਵਾਂਗੇ ਤੇ ਆਰਡਰ ਦੇਣ ਵਾਲੇ ਬਦਲਦੇ ਰਹਿਣਗੇ ਲੁਟੇਰੇ।
ਮਾਨ ਸਾਹਿਬ, ਤੁਹਾਡੇ ਮੁਤਾਬਕ ਚੋਣਾਂ ਅੱਗੇ ਵੀ ਆਉਣੀਆਂ ਨੇ, ਪਹਿਲਾਂ ਵੀ ਆ ਗਈਆਂ, ਕਿ ਜਿਹੜਾ ਚੋਣਾਂ ਤੋਂ ਬਾਅਦ ਸਮੇਂ ਦੇ ਵਿੱਚ ਅਸੀਂ ਸੰਘਰਸ਼ ਕਰਦੇ ਰਹਿੰਦੇ ਹਾਂ, ਲੋਕਾਂ ਦਾ ਵੀ ਕਸੂਰ ਆ ਕਿ ਚੋਣਾਂ ਮੌਕੇ ਆ ਕੇ ਮੁੱਦੇ ਅਸੀਂ ਵੀ ਜਿਹੜੇ ਬਦਲ ਲੈਂਦੇ ਆ ਜਾਂ ਭੁੱਲ ਜਾਂਦੇ ਆ?
ਮੈਂ ਲਿਹਾਜ਼ ਨਹੀਂ ਕਰੂੰਗਾ ਇਹਨਾਂ ਦਾ, ਸਾਡਾ ਹੀ ਕਸੂਰ ਹੈ। ਇਹ ਉੱਤੋਂ ਤਾਂ ਨਹੀਂ ਡਿੱਗੇ, ਅਸੀਂ ਚੁਣੇ ਆ, ਉੱਤੋਂ ਤਾਂ ਨਹੀਂ ਡਿੱਗ ਪਏ। ਅਸੀਂ ਜਿੰਦਾਬਾਦ ਕਰਦੇ ਆ ਇਹਨਾਂ ਦੇ ਅੱਗੇ ਪਿੱਛੇ, ਅਸੀਂ ਵੋਟਾਂ ਪਾਈਆਂ, ਉਹੀ ਤਾਂ ਲੱਗੇ ਹੋਏ ਆ, ਉਹੀ ਤਾਂ ਅਸੀਂ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਕਹਿ ਰਹੇ ਹਾਂ। ਇੱਕ ਪ੍ਰਾਈਵੇਟ ਇੰਡੀਵਿਜੂਅਲ ਚੋਰ ਹੋ ਸਕਦਾ, ਚੋਰ ਇਕੱਠੇ ਵੀ ਹੋ ਸਕਦੇ ਨੇ, ਪਰ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਉਹ ਇਕੱਠੇ ਨਹੀਂ ਹੋਣਗੇ। ਇਹ ਲੁਟੇਰੇ ਤਾਂ ਇਕੱਠੇ ਨੇ ਅਕ੍ਰੋਸ ਦੀ ਪਾਰਟੀ, ਇਹਨਾਂ ਦੀਆਂ ਵਿਆਹ ਸ਼ਾਦੀਆਂ, ਮਿਲਣਾ ਮਿਲਾਉਣਾ, ਬਿਜ਼ਨਸ ਸਭ ਸਾਂਝਾ ਇਹਨਾਂ ਦਾ। ਪਰ ਕੀ ਆਪਾਂ ਇਕੱਠੇ ਨਹੀਂ ਹੋਵਾਂਗੇ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ? ਔਰ ਇਕੱਠੇ ਹੋਣ ਦਾ ਤਰੀਕਾ ਕੀ ਹੈ? ਆਹੀ ਕਿ ਰਲ ਕੇ ਮੁੱਦਿਆਂ ਦੇ ਉੱਤੇ ਪੂਰਾ ਰੋਡ ਮੈਪ ਲੌਜ। ਇਹਨਾਂ ਨੇ ਕਿਹਾ 1000 ਰੁਪਇਆ ਦੇਵਾਂਗੇ। ਕਿਸੇ ਵੀ ਬੰਦੇ ਨੇ ਉਦੋਂ ਖੜ ਕੇ ਪੁੱਛਿਆ ਸੀ ਕਿ 1000 ਰੁਪਏ ਦੇ ਹਿਸਾਬ ਨਾਲ ਸਾਲ ਦਾ ਕਿੰਨਾ ਬਣਿਆ? ਮੈਂ ਇਹਨਾਂ ਦੇ ਇੱਕ ਐਮਐਲਏ ਤੋਂ ਪੁੱਛ ਲਿਆ, ਆਂਦਾ ਇਹੋ ਜਿਹਾ ਅਮਾਉਂਟ ਬੋਲਿਆ, ਮੈਨੂੰ ਹਾਸਾ ਜਾਂਦਾ, 600 ਕਰੋੜ। ਉਹ ਮੈਂ ਕਿਹਾ ਬੰਦਿਆ ਰੱਬ ਦਿਆ, 12,000 ਕਰੋੜ ਰੁਪਇਆ ਸਾਲ ਦਾ ਬਣਦਾ ਹੈ, ਤੁਹਾਨੂੰ 18% ਤੇ ਤਾਂ ਇੰਟਰਸਟ ਤੇ ਪੈਸਾ ਮਿਲਦਾ, ਕਿੱਥੋਂ ਲਿਆਉਂਗੇ? ਕਿਉਂ ਨਹੀਂ ਦੇ ਪਾ ਰਹੇ? ਕਿਉਂ ਜ਼ਮੀਨਾਂ ਵੇਂਦੇ ਫਿਰਦੇ ਨੇ ਕਿ ਇਹਨੂੰ ਵੇਚ ਦਈਏ, ਇਹਨੂੰ ਵੇਚ ਦਈਏ? ਇਸੇ ਗੱਲ ਕਰਕੇ ਮੈਨੂੰ ਇੱਕ ਬਾਬਾ ਮਿਲ ਗਿਆ ਉਧਰ ਤਲਵੰਡੀ ਸਾਬੋ ਵੱਲ, ਭਾਗੀ ਬੰਦਰ ਕੇ ਕੀ ਪਿੰਡ ਸੀਗਾ। ਮੈਨੂੰ ਉਹਦਾ ਸ਼ੇਰਾ, ਜਿਹੜੀ ਤੂੰ ਗੱਲ ਕਹੀ ਨਾ, ਅਸੀਂ ਘੇਰ ਲਈ ਸੀ ਬਰਜਿੰਦਰ ਕੌਲ, ਅਸੀਂ ਪੁੱਛਿਆ। ਮੈਂ ਕਦੋਂ? ਆਂਦਾ ਹੁਣੇ ਹੀ। ਤੇ ਮੈਂ ਕਿਹਾ 3.5 ਸਾਲ ਪਹਿਲਾਂ ਪੁੱਛਣਾ ਸੀ ਜਦੋਂ ਵੋਟ ਪਾਈ ਸੀ, ਹੁਣ ਪੁੱਛਣ ਦਾ ਕੀ ਫਾਇਦਾ? ਹੁਣ ਜਿਹਨੂੰ ਅਗਲੀ ਪਾਏਗਾ ਉਹ ਤੋਂ ਪੁੱਛ ਲਈ, ਇਹਨੂੰ ਹਰਾਉਣ ਤੇ ਧਿਆਨ ਨਾ ਦੇਈਂ। ਅਸੀਂ ਹਰਾਉਣ 'ਚ ਇੰਟਰਸਟਡ ਹੈ, ਅਸੀਂ ਜਿਤਾਉਣ 'ਚ ਇੰਟਰਸਟਡ ਨਹੀਂ ਕਿ ਕਿਹਨੂੰ ਜਿਤਾਉਣਾ ਤੇ ਕਿਉਂ ਜਿਤਾਉਣਾ। ਇਹ ਹੈ ਜ਼ਰੂਰੀ ਗੱਲ।
ਅਸੀਂ ਹਰਾਉਣ ਵਾਲੇ ਤੇ ਜ਼ਿਆਦਾ ਫੋਕਸ ਕਰ ਲੈਂਦੇ ਹਾਂ ਕਿ ਇਸ ਦੇ ਵਿੱਚ ਆਹ ਕਮੀਆਂ ਨੇ, ਜਿੱਤਣ ਵੱਲ ਧਿਆਨ ਨਹੀਂ ਦਿੰਦੇ ਕਿ ਆਖਰ ਜਿਤਾਉਣਾ ਕਿਹੜਾ।
ਨਹੀਂ, ਅਸੀਂ ਇਹ ਲੱਗੇ ਰਹਿੰਦੇ ਲਕੀਰ ਦੀ, ਉਹਨੂੰ ਬਾਅਦ ਚ ਜੋ ਪੈ ਜਾਂਦੀ ਹੈ ਨਾ ਲਕੀਰ, ਉਹਦੇ ਜੁੱਤੀਆਂ ਮਾਰੀ ਜਾਂਦੇ ਆ। ਓਏ ਅਗਲੇ ਜਿਹੜਾ ਨਵੀਂ ਲਕੀਰ ਪਾਉਣ ਆ ਰਿਹਾ, ਇੱਕ ਨਵਾਂ ਲੁਟੇਰਾ, ਉਹਦੇ ਬਾਰੇ ਵੀ ਤਾਂ ਗੱਲ ਕਰ ਲਈਏ।
ਸਿੰਪਲ ਜਿਹਾ ਫੰਡਾ, ਜਿਹੜੀ ਵੀ ਪਾਰਟੀ ਮੁਫਤ ਦੇਣ ਦੀਆਂ ਗੱਲਾਂ ਕਰਦੀ ਆ, ਉਹ ਦੇਣਗੇ ਕਿੱਥੋਂ?
ਬਾ ਇੰਨੀ ਕੁ ਗੱਲ ਹੈ, ਦੇਣਗੇ ਕਿੱਥੋਂ?
ਕੋਈ ਵੀ ਗਵਰਨਮੈਂਟ ਰਨ ਕਰਨ ਲਈ ਤੁਹਾਨੂੰ ਰੈਵਨਿਊ ਦੀ ਲੋੜ ਪੈਣੀ ਆ, ਟੈਕਸਿਸ ਦੀ ਲੋੜ ਪੈਣੀ। ਜੇ ਹੁਣ ਤੁਹਾਡੇ ਕੋਲ ਹੀ ਕੁਝ ਨਹੀਂ ਤੇ ਲੋਕਾਂ ਨੂੰ ਛਿੱਕੂ ਦਿਓਗੇ ਤੁਸੀਂ? ਉਹ ਇਹ ਹਾਲ ਨੇ ਸਾਡੇ ਬਾਦਲ ਤੋਂ ਲੈ ਕੇ ਕਾਂਗਰਸ ਆ, ਹੁਣ ਵਾਲੇ ਵੀ ਲਾ ਲਓ, ਉਹ ਛੁਣਛੁਣੇ ਦੇਈ ਜਾਂਦੇ ਸਾਰਿਆਂ ਨੂੰ, ਲੋਕੀ ਵੋਟਾਂ ਪਾਈ ਜਾ ਰਹੇ ਆ। ਠੀਕ ਹੈ ਨਾ? ਰੈਵਨਿਊ ਵੀ ਤਾਂ ਆਊ ਤਾਂ then you will spend it. ਜੇ ਤੁਹਾਡੇ ਕੋਲ ਪੈਸੇ ਹੈ ਨਹੀਂ ਤੇ ਵੇਚੋਗੇ ਕਿੱਥੋਂ, ਸਪੈਂਡ ਕਰੋਗੇ?
ਯਾਰ, 85 ਚ ਆਪਾਂ ਸਰਪਲਸ ਸੀ, ਹੁਣ ਸਾਡੇ ਸਿਰ 4.5 ਲੱਖ ਕਰੋੜ ਦਾ ਕਰਜ਼ਾ ਹੈ। ਕਿਵੇਂ ਹੋ ਗਿਆ?
ਹਰ ਜੰਮਦਾ ਬੱਚਾ ਕਰਜ਼ਾ ਲੈ ਕੇ ਪੈਦਾ ਹੋ ਰਿਹਾ।
ਕਿੱਥੋਂ ਹੋ ਗਿਆ? ਔਰ 5 ਲੱਖ ਕਰੋੜ ਤੋਂ ਬਾਅਦ ਸਾਨੂੰ ਇੰਟਰਸਟ ਤੇ ਪੈਸਾ ਨਹੀਂ ਮਿਲਣਾ, ਫੇਲ ਸਟੇਟ ਹੋਣ ਵਾਲੇ ਆ। ਬਸ 6 ਮਹੀਨੇ ਹੈ, ਇਹ ਕਰਕੇ ਜਾਣਗੇ।
ਬਿਲਕੁਲ।
ਮਾਨ ਸਾਹਿਬ, ਸਵਾਲ ਇੱਕ ਇਹ ਵੀ ਆ ਕਿ ਜਿਹੜੇ ਕੁਝ ਲੋਕ ਜਾਂ ਫਿਰ ਪੰਜਾਬੀ ਇਹ ਵੀ ਕਹਿੰਦੇ ਨੇ ਕਿ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਐਲਾਨਿਆ ਜਾਵੇ, ਤੇ ਫਿਰ ਕੁਝ ਕੁ ਲੋਕ ਇਹ ਵੀ ਜਿਹੜੇ ਗੱਲਾਂ ਕਰਦੇ ਨੇ, ਦਾਅਵਾ ਕਰਦੇ ਨੇ ਕਿ ਫੰਡ ਕਿੱਥੋਂ ਆਉਣਗੇ, ਯੂਨੀਵਰਸਿਟੀ ਚੱਲੂ ਕਿਵੇਂ?
ਓਕੇ, ਇੱਥੇ ਤਾਂ 300 ਕਰੋੜ ਚਾਹੀਦਾ ਨਾ। ਸਾਡੇ ਸਟੇਟ ਦਾ ਐਕਸਪੈਂਡੀਚਰ ਪਤਾ ਕਿੰਨਾ ਹੈ? 1,50,000 ਕਰੋੜ, ਤੇ ਸਾਡੇ ਸਿਰ ਕਰਜ਼ਾ 4.5 ਲੱਖ ਕਰੋੜ ਦਾ। ਸਾਡੀ ਕਮਾਈ ਹੈਗੀ ਹੈ 1 ਲੱਖ ਕਰੋੜ ਤੋਂ ਵੀ ਥੱਲੇ। ਫਿਰ ਪੰਜਾਬ ਵੀ ਦੇ ਦਈਏ, ਦੇ ਦਈਏ ਸਟੇਟਹੁੱਡ? ਦੱਸ, ਉਹਨਾਂ ਤੋਂ ਪੁੱਛੀਂ ਜਦੋਂ ਉਹ ਕਹਿਣਗੇ ਕਿ ਦੇ ਦਈਏ ਸਟੇਟਹੁੱਡ। ਉਹ ਬੰਦਿਓ ਰੱਬ ਦਿਓ, ਇਹਨੂੰ ਬੈਟਰ ਕਰਾਂਗੇ। ਤੁਹਾਨੂੰ ਪਤਾ ਪੰਜਾਬ ਯੂਨੀਵਰਸਿਟੀ ਦੀ ਜ਼ਮੀਨ ਕਿੰਨੀ ਹੈ?
500 500 ਏਕੜ।
ਇਹਦਾ ਬੈਟਰ ਕਿੰਨੀ? 500 ਏਕੜ ਹੈ ਜ਼ਮੀਨ ਇਹਦੀ। ਇਹਦਾ ਪ੍ਰਬੰਧਨ ਬੈਸਟ ਹੋਵੇ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹ ਪ੍ਰੋਫਿਟੇਬਲ ਚੀਜ਼ ਆ। ਔਰ ਸੈਕੰਡ, ਜੇ ਤੁਸੀਂ ਬਨਾਰਸ ਯੂਨੀਵਰਸਿਟੀ ਨੂੰ 1200 ਤੋਂ 1300 ਕਰੋੜ ਦੇ ਸਕਦੇ ਆ, ਇੱਥੇ ਇੱਥੇ 300 ਕਰੋੜ ਦੇ ਕੇ ਤੁਹਾਡੀ ਜਾਨ ਨਿਕਲਦੀ ਹੈ।
33% ਰੈਵਨਿਊ ਖੁਦ ਜਨਰੇਟ ਕਰਦੀ ਹੈ ਯੂਨੀਵਰਸਿਟੀ।
ਔਰ ਵੈਸੇ ਵੀ ਸਟੇਟ ਨੂੰ ਵੀ ਇਹ ਆਪਦੀ ਅਪਣਾਉਣੀ ਚਾਹੀਦੀ ਹੈ, ਇਹ ਕਿਸੇ ਹੋਰ ਦੀ ਯੂਨੀਵਰਸਿਟੀ ਨਹੀਂ। ਹਰਿਆਣਾ ਤੇ ਹਿਮਾਚਲ ਵਿਡਰਾਅ ਕਰਕੇ ਪਹਿਲੇ 71 ਤੇ 73 ਚ, ਇਹ ਸਟੇਟ ਯੂਨੀਵਰਸਿਟੀ ਹੈ। ਜੇ 300 ਕਰੋੜ ਹੈ, 1,50,000 ਕਰੋੜ ਦਾ ਐਕਸਪੈਂਡੀਚਰ ਹੈ, ਤੁਸੀਂ 300 ਕਰੋੜ ਨਹੀਂ ਦੇ ਸਕਦੇ? ਹੋਰ ਸੁੱਟ, ਤੁਸੀਂ 12,000 ਕਰੋੜ ਇੱਕ ਬਕਵਾਸ ਜੀ ਜਿਹੜੀ ਨੀਤੀ ਹੈ ਉਹਦੇ ਤੇ ਦੇਣ ਨੂੰ ਫਿਰਦੇ ਆ, ਤੇ ਆਪਦੀ ਧਰੋਹਰ ਹੈ ਜਿਹੜੀ ਉਹਦਾ 300 ਕਰੋੜ ਨਹੀਂ ਦੇ ਰਹੇ। ਇਹਦੇ ਪਿੱਛੇ ਕੀ ਕਾਰਨ ਹੈ? ਇਹ 7 ਤੇ 8 ਦੇ ਵਿੱਚ ਵੀ ਇਹ ਕਹਿ ਦਿੱਤਾ ਗਿਆ ਸੀ, ਇਹ ਸਟੇਟ ਨੇ ਛੱਡੀ, ਫਿਰ ਵਾਪਸ ਲਿਆ ਸੀ। ਇਹਨਾਂ ਲੋਕਾਂ ਦੀ ਸੋਚ ਹੀ ਆ ਹੈ।
ਐਨਓਸੀ ਵੀ ਜਾਰੀ ਕਰਤੀ ਸੀ ਇਹਨਾਂ ਨੇ।
ਸੋ ਇਹਦੇ ਤੋਂ ਬਚਣਾ ਪਊਗਾ, ਲੌਜਿਸਟਿਕ ਹੱਲ ਲੱਭਣੇ ਪੈਣਗੇ ਜਿਹੜੇ ਕਿ ਸਾਹਮਣੇ ਪਏ ਨੇ। ਪਰ ਮਸਲਾ ਇਹ, ਜਿਨ੍ਹਾਂ ਨੇ ਘੁੱਗੀਆਂ ਮਾਰਨੀਆਂ, ਉਹ ਕੀ ਆਂਦਾ ਹੁੰਦਾ ਸੀ ਇਹ ਹਰਾ ਪੈਨ ਵਾਲੇ, ਉਹ ਬੇਈਮਾਨ ਨੇ, ਉਹ ਨਲਾਇਕ ਨੇ ਜਾਂ ਸਾਜ਼ਿਸ਼ੀ ਨੇ ਜਾਂ ਉਹਨਾਂ ਦੀਆਂ ਇਹ ਸਟ੍ਰੈਟਜੀਜ਼ ਨੇ ਸਾਨੂੰ ਕੰਗਾਲ ਕਰਨ ਦੀਆਂ ਜਾਂ ਸਾਤੋਂ ਸਾਡੀ ਇੰਸਟੀਟਿਊਸ਼ਨਸ ਖੋਹਣ ਦੀਆਂ। ਉਹਨਾਂ ਤੋਂ ਬਚਣਾ ਬਸ।
ਬਹੁਤ ਧੰਨਵਾਦ ਮਾਨ ਸਾਹਿਬ। ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਵਿਦਿਆਰਥੀਆਂ ਦੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ, ਉਹਨਾਂ ਦੇ ਹੱਕ ਦੇ ਵਿੱਚ ਖਾਸ ਤੌਰ ਤੇ ਅਮਿਤੋਜ ਮਾਨ ਪਹੁੰਚੇ ਸੀ। ਉਹਨਾਂ ਦੇ ਨਾਲ ਯੂਨੀਵਰਸਿਟੀ ਨੂੰ ਲੈ ਕੇ ਜਾਂ ਫਿਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਸੁਖਮਨ ਚੀਮਾ, NRI TV PU।
ਨਹੀਂ, ਹੁਣ ਪਾਲਿਸੀ corruption ਹੋ ਗਈ ਸਰ।